ਸਰਪੰਚ ਸਾਹਿਬ, ਤੁਹਾਨੂੰ ਪਿੰਡ ਵਾਲਿਆਂ ਨੇ ਸਰਬਸੰਮਤੀ ਦੇ ਨਾਲ ਜਿਹੜਾ ਪਿੰਡ ਦਾ ਸਰਪੰਚ ਚੁਣਿਆ, ਚਾਰਜ ਮਿਲ ਚੁੱਕਾ, ਸਹੁੰ ਵੀ ਤੁਸੀਂ ਅਹ, ਚੁੱਕ ਚੁੱਕੇ ਹੋ, ਤੇ ਪਿੰਡ ਦੇ ਵਿਕਾਸ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜਿੰਦਰ ਕੌਰ, ਪਿੰਡ ਨੂਰੋਵਾਲ ਤੋਂ।
ਤੇ
ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਸਰਬਸੰਮਤੀ ਨਾਲ ਸਰਪੰਚ ਚੁਣਿਆ। ਮੈਂ ਵਿਸ਼ਵਾਸ ਦਿਵਾਉਂਦੀ ਹਾਂ ਕਿ ਪਿੰਡ ਦੇ ਅਧੂਰੇ ਕੰਮ ਪੂਰੇ ਹੋਣਗੇ।
ਠੀਕ ਆ,
ਦੁਬਾਰਾ ਤੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਸੇਵਾ ਕਰਨ ਦਾ।
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਭਾਜੀ, ਪਿੰਡ ਵਾਲਿਆਂ ਨੇ ਤੁਹਾਨੂੰ ਸਰਬਸੰਮਤੀ ਦੇ ਨਾਲ ਸਰਪੰਚ ਚੁਣਿਆ, ਪਿੰਡ ਦੇ ਸਰਪੰਚ ਬਣ ਚੁੱਕੇ ਹੋ, ਸੇਵਾ ਕਰਨ ਦਾ ਤੁਹਾਨੂੰ ਮਾਣ ਬਖਸ਼ਿਆ, ਅ, ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਵਿੰਦਰ ਪਾਲ, ਪਿੰਡ ਨੂਰੋਵਾਲੀ। ਪਿੰਡ ਵਾਲਿਆਂ ਨੇ ਸਾਨੂੰ ਬੜਾ ਵੱਡਾ ਮਾਣ ਬਖਸ਼ਿਆ ਕਿ ਮੇਰੀ ਮਿਸਿਜ ਨੂੰ ਸਰਪੰਚ ਬਣਾਇਆ ਆ ਅਤੇ ਸਾਨੂੰ ਪਿੰਡ ਦਾ ਸ- ਸੇਵਾ ਕਰਨ ਦਾ ਮੌਕਾ ਦਿੱਤਾ ਆ। ਅਸੀਂ ਯਕੀਨ ਦਿਵਾਉਂਦੇ ਹਾਂ ਕਿ ਜੋ ਵੀ ਪਿੰਡ ਦੇ ਪਹਿਲੇ ਅਧੂਰੇ ਕੋਈ ਕੰਮ ਰਹਿ ਗਏ ਨੇ, ਉਹਨਾਂ ਨੂੰ ਬੜੀ ਹੀ ਇਮਾਨਦਾਰੀ ਦੇ ਨਾਲ ਨੇਪਰੇ ਚਾੜਾਂਗੇ। ਅਤੇ ਮੈਂ ਧੰਨਵਾਦ ਕਰਦਾ ਮੀਡੀਆ ਵਾਲਿਆਂ ਦਾ ਵੀ ਵੀ ਜਿਨ੍ਹਾਂ ਨੇ ਸਾਡਾ ਆ ਕੇ ਇੰਟਰਵਿਊ ਲਈ ਆ, ਅਤੇ ਪਿੰਡ ਵਾਲਿਆਂ ਦਾ ਵੀ ਧੰਨਵਾਦ ਕਰਦਾ ਆ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਆ।
ਜੀ ਜੀ ਆਪਣੇ ਸਰਪੰਚ ਸਾਹਿਬ, ਗੱਲ ਕਰੀਏ ਨੌਜਵਾਨਾਂ ਦੀ, ਨੌਜਵਾਨਾਂ ਦਾ ਵੀ ਇੱਕ ਅਹਿਮ ਰੋਲ ਦਾ ਹੁੰਦਾ ਇਲੈਕਸ਼ਨ ਦੇ ਵਿੱਚ। ਤੁਹਾਡੇ ਪਿੰਡ ਦੇ ਵਿੱਚ ਨੌ- ਨੌਜਵਾਨਾਂ ਵਾਸਤੇ ਪੰਚਾਇਤ ਵੱਲੋਂ ਕੀ ਜਿਹੜਾ ਪਲੇਟਫਾਰਮ ਹੋਵੇਗਾ?
ਵੇਖੋ ਜੀ, ਜਿਹੜੇ ਨੌਜਵਾਨ ਆ, ਨੌਜਵਾਨਾਂ ਨੇ ਹੀ ਮੇਰੀ ਸਾਰੇ ਸਾਰਾ ਪਿੰਡ ਹੀ ਲਗਭਗ ਨੌਜਵਾਨ ਤੇ ਮੇਰੀ ਪਿੱਠ 'ਤੇ ਖਲੋਤੇ ਖਲੋਤੇ ਆ, ਸਾਰਾ ਪਿੰਡ ਹੀ ਮੇਰੇ ਨਾਲ ਖਲੋਤਾ ਸੀ। ਮੈਂ ਪਿੰਡ ਦਾ ਦੇਣ ਨਹੀਂ ਦੇ ਸਕਦਾ ਕਿਉਂਕਿ ਇੱਕ ਛੋਟੀ ਜਿਹੀ ਉਮਰ ਦੇ ਵਿੱਚ ਮੈਨੂੰ ਇੱਥੋਂ ਤੱਕ ਇਹਨਾਂ ਨੇ ਪਹੁੰਚਾਇਆ ਆ। ਕੋਸ਼ਿਸ਼ ਕਰਾਂਗਾ ਵੀ ਇਹਨਾਂ ਦੇ ਮੈਂ ਕੰਮਾਂ ਕਾਰਾਂ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਅ, ਸਰਪੰਚ ਸਾਹਿਬ, ਮੰਤਰੀ ਧਾਲੀਵਾਲ ਨੇ ਇੱਕ ਸਹੁੰ ਚੁੱਕ ਸਮਾਗਮ ਦੇ ਵਿੱਚ ਬਿਆਨ ਜਾਰੀ ਕੀਤਾ ਕਿ ਬਹੁਤੀਆਂ ਪੰਚਾਇਤਾਂ ਨੂੰ ਜਿਹੜਾ ਪਤਾ ਹੀ ਨਹੀਂਗਾ ਕਿ ਮਤਲਬ ਅਧਿਕਾਰ ਕੀ ਹੁੰਦੇ ਆ ਸਰਪੰਚ ਦੇ, ਔਰ ਅ, ਜਿਹੜੀਆਂ ਲੇਡੀ ਚੁਣੀਆਂ ਜਾਂਦੀਆਂ ਨੇ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਨਹੀਂ ਦਿੱਤਾ ਜਾਂਦਾ। ਕਿਵੇਂ ਦੇਖਦੇ ਹੋ ਮੰਤਰੀ ਮੰਤਰੀ ਸਾਹਿਬ ਦੇ ਬਿਆਨ ਨੂੰ?
ਵੇਖੋ ਜੀ, ਉਹ ਬਿਆਨ ਜਿਹੜਾ ਬਹੁਤ ਹੀ ਵਧੀਆ ਆ। ਲੇਡੀ ਨੂੰ ਵੀ ਅੱਗੇ ਆਉਣਾ ਚਾਹੀਦਾ ਆ, ਠੀਕ ਹੈ ਕਿ ਨਹੀਂ? ਅਤੇ ਜਿਨ੍ਹਾਂ ਨੂੰ ਵੀ ਅਹੁਦਾ ਮਿਲਿਆ ਹੈ, ਉਹ ਹੀ ਆਪਣੇ ਅਹੁਦੇ ਦਾ ਹੈ ਨਾ ਮਤਲਬ ਕਰਨ। ਅਤੇ ਬਾਕੀ
ਜੀ ਅ, ਸਰਪੰਚ ਸਾਹਿਬ, ਕਈ ਵਾਰੀ ਅ, ਰਾਸ਼ਨ ਕਾਰਡ ਜਾਂ ਪੈਨਸ਼ਨ ਲੈ ਕੇ ਮਤਭੇਦ ਹੋ ਜਾਂਦਾ ਵਾ, ਸਰਪੰਚ ਵੀ ਕਿਤੇ ਨਾ ਕਿਤੇ ਪੱਖਪਾਤ ਕਰਦਾ, ਤੁਹਾਡੀ ਪੰਚਾਇਤ ਵੱਲੋਂ ਕਿਵੇਂ ਇਹ ਕੀਤਾ ਜਾਵੇਗਾ?
ਵੇਖੋ ਜੀ, ਪੱਖਪਾਤ ਵਾਲੀ ਮੇਰੇ ਪਿੰਡ 'ਚ ਕੋਈ ਇਹੋ ਜਿਹੀ ਗੱਲ ਨਹੀਂ ਹੈ ਕਿਉਂਕਿ ਮੇਰੇ ਨਾਲ ਤਾਂ ਸਾਰਾ ਪਿੰਡ ਹੀ ਖਲੋਤਾ ਆ। ਮੇਰੇ ਪਿੰਡ 'ਚ ਸਰਬਸੰਮਤੀ ਹੋਈ ਆ ਅਤੇ ਮੈਂ ਕੋਈ ਪੱਖਪਾਤ ਨਹੀਂ ਕਰਾਂਗਾ ਅਤੇ ਨਾ ਹੀ ਹੋਣਾ ਆ, ਕਿਉਂਕਿ ਪੱਖਪਾਤ ਕਾਹਦਾ ਕਰਨਾ ਮੈਂ, ਤਾਂ ਸਮ ਸਾਰੇ ਪਿੰਡ ਨੇ ਮੈਨੂੰ ਸਾਥ ਦਿੱਤਾ।
ਜੀ।
ਵੇਖੋ ਜੀ, ਅਸੀਂ ਪਿੰਡ ਦਾ ਕੋਈ ਵੀ ਫੈਸਲਾ ਥਾਣੇ ਨਹੀਂ ਜਾਣ ਦੇਵਾਂਗੇ।
ਜੋ ਵੀ ਹੋਏਗਾ ਉਹ ਸਾਡੇ ਪਿੰਡ ਦੀ ਪੰਚਾਇਤ ਹੀ ਫੈਸਲਾ ਲਏਗੀ ਤੇ ਉਹੋ ਹੀ ਕਰਾਂਗੇ ਵਧੀਆ ਤਰੀਕੇ ਨਾਲ। ਕੋਈ ਪੱਖਪਾਤ ਨਹੀਂ ਕਿਸੇ ਨਾਲ, ਜੋ ਕਿਸੇ ਦਾ ਜੋ ਵੀ ਹੈਗਾ ਸਹੀ ਤਰੀਕੇ ਨਾਲ ਫੈਸਲਾ ਹੋਏਗਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਬਸ ਮੈਸੇਜ ਇਹੋ ਹੀ ਆ ਵੀ ਮੈਂ ਤੁਹਾਡੇ ਨਾਲ ਖੜਾ, ਜੇ ਤੁਸੀਂ ਮੇਰੇ ਨਾਲ ਖੜੇ ਸੀ ਮੈਂ ਵੀ ਤੁਹਾਡੇ ਨਾਲ ਖੜਾ ਆ। ਤੁਹਾਡੇ ਕਹਿਣ ਤੇ ਕੰਮ ਸਾਰੇ ਹੋਣਗੇ। ਹਰ ਕੰਮ ਜਿਹੜਾ ਕੋਈ ਅਧੂਰਾ ਛੱਡਿਆ ਗਿਆ ਉਸ ਉਹਨੂੰ ਵਧੀਆ ਤਰੀਕੇ ਨਾਲ ਨਿਪੜੇ ਜਾਵਾਂਗੇ ਤਾਂ ਆਉਣ ਵਾਲੇ ਸਮੇਂ 'ਚ ਕੋਈ ਫਿਰ ਮੇਰੇ ਨਾਲ ਸਾਥ ਦੇਣਗੇ।
ਸਰਪੰਚ ਸਾਹਿਬ, ਜਿਹੜੇ ਪਹਿਲੀ ਪੰਚਾਇਤ ਵੱਲੋਂ ਅਧੂਰੇ ਕੰਮ ਨੇ ਉਹ ਕਿਹੜੇ ਰਹਿ ਚੁੱਕੇ ਨੇ ਜਿਹੜੇ ਤੁਹਾਡੀ ਪੰਚਾਇਤ ਵੱਲੋਂ ਪੂਰੇ ਕੀਤੇ ਜਾਣੇ?
ਵੇਖੋ ਜੀ, ਉਹਨਾਂ ਨੇ ਵੀ ਜਿੰਨਾ ਕੀਤਾ ਵਧੀਆ ਕੀਤਾ ਆਪਣੇ ਤਰੀਕੇ ਦੇ ਹਿਸਾਬ ਨਾਲ। ਜੋ ਬਾਕੀ ਕੋਈ ਰਹਿ ਗਈਆਂ ਕਸਰਾਂ, ਕੋਈ ਛੋਟੇ ਮੋਟੇ ਕੰਮ ਜਿੰਨੇ ਵੀ ਹੈਗੇ ਨੇ, ਉਹ ਬਾਕੀ ਹੁਣ ਅਸੀਂ ਨਿਪੜੇ ਜਾਵਾਂਗੇ ਵਧੀਆ ਤਰੀਕੇ ਨਾਲ ਜੀ।
ਜੀ, ਅ, ਵੱਡਾ ਦਿਨ ਆ ਰਿਹਾ ਜੀ, ਮਸੀਹ ਭਾਈਚਾਰੇ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਵੱਡੇ ਦਿਨ ਦੀਆਂ ਮੈਂ ਮਸੀਹ ਭਾਈਚਾਰੇ ਨੂੰ ਲੱਖ ਲੱਖ ਵਧਾਈਆਂ ਦਿੰਦਾ।